ਬਾਕੀ ਅੱਜ ਆਪਣੇ ਮੁਲਾਜ਼ਮ ਵੀਰਾਂ ਨੇ ਵੋਟਾਂ ਪਾਤੀਆਂ, ਕਈ ਪਾਈ ਵੀ ਜਾਂਦੇ ਆ। ਤੇ ਬਾਕੀ ਦੋਸਤੋ, ਦਿਨ ਰਹਿ ਗਏ ਥੋੜੇ ਤੇ ਲਾਓ ਸਾਰੇ ਜ਼ੋਰ, ਅਸੀਂ ਵੀ ਲਾ ਰਹੇ ਹਾਂ। ਆਪਣੇ ਲੰਬੀ ਕਾਨਫਰੰਸ ਆ ਗਈ ਜੀ shromaniakalidal ਦੀ, ਸੁਖਬੀਰ ਸਿੰਘ ਬਾਦਲ ਜੀ ਪਹੁੰਚਣਗੇ, ਬੀਬਾ harsimratkaurbadal ਵੀ ਪਹੁੰਚਣਗੇ। ਮਾਨ ਸਾਹਿਬ ਆ ਰਹੇ ਹੋ ਆਪਣੀ ਤੇ ਇਹਦੀ ਵੀਡੀਓ ਆਪਾਂ ਪਾਈ ਹੈ ਸਪੈਸ਼ਲ। ਮਾਨ ਸਾਹਿਬ ਨੇ ਬਹੁਤ ਸੋਹਣਾ ਬਣਾਇਆ ਵਾ, ਜਿੰਨਾ ਵੀ ਕਹਿ ਦਈਏ। ਆਪਣੇ ਪਿੰਡ ਇਹੋ ਜਿਹੀਆਂ ਬਹੁਤ ਹਵੇਲੀਆਂ, ਉਹ ਮਾਨ ਸਾਹਿਬ ਕੀ ਹੀ ਆ ਜ਼ਿਆਦਾਤਰ। ਹੁਣ ਸਾਡੇ ਪਿੰਡ ਤੇ ਮੈਂ ਤੁਹਾਨੂੰ ਦੱਸਿਆ ਸੀ, ਦਰਵਾਜ਼ੇ ਸਾਰੇ ਬਣਾਉਂਦੇ ਆ ਪੁਰਾਣੇ ਟਾਈਪ, ਬੜੇ ਸੋਹਣੇ ਲੱਗਦੇ ਆ। ਬੁਲਟ ਚੱਲੇ ਤਾਂ ਦੁਨੀਆ ਰਸਤਾ ਦੇਵੇ। ਹਰੇਕ ਨੂੰ ਆਪਦਾ ਹੱਕ ਬਣਦਾ ਆਪਦੀ ਮਰਜ਼ੀ ਨਾਲ ਵੋਟ ਪਾਉਣ ਦਾ, ਜਿੱਥੇ ਦਿਲ ਮੰਨਦਾ ਉੱਥੇ ਵੋਟ ਪਾਓ, ਪਰ ਕਿਸੇ ਨੂੰ ਲੜੋ ਨਾ। ਆਪਾਂ ਪਹੁੰਚ ਗਏ ਸੀ ਫਿਸ਼ ਫਾਰਮ ਤੇ। ਉਹ ਅੱਜ ਕੱਲ੍ਹ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਨਾ, ਪਹਿਲਾਂ ਵਾਲੀ ਗੱਲ ਤਾਂ ਨਹੀਂ ਰਹੀ ਹੁਣ। ਹੁਣ ਤਾਂ ਬਈ ਲੱਖਾਂ ਰੁਪਈਆ ਲੱਗਦਾ ਜਾਂ ਕਰੋੜਾਂ ਹੀ ਲੱਗਦਾ। ਉਹ ਮਾੜਾ ਪਾਣੀ ਪੂਣੀ ਵੇਖ ਕੇ ਸਕੂਨ ਜਿਹਾ ਤਾਂ ਮਿਲਦਾ, ਪਰ ਗਰਮੀ ਤਰ੍ਹਾਂ ਕੱਢੀ ਜਾਂਦੀ ਹੈ। ਆਪਾਂ ਤਾਂ ਹਰੇਕ ਨੂੰ ਬੇਨਤੀ ਕਰਦੇ ਦੋਸਤੋ, ਭਾਵੇਂ ਤੁਹਾਡੇ ਕੰਮ ਕਰਨ ਵਾਲਾ ਬੰਦਾ ਕੋਈ ਬੰਦਾ, ਉਹਨੂੰ ਰੈਸਟ ਜ਼ਰੂਰ ਦਿਵਾਓ ਗਰਮੀ ਤੇ ਦੁਪਹਿਰੇ ਤਾਂ ਖਾਸ ਤੌਰ ਤੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੁਹਾਡੇ ਲਈ ਤਾਂ ਗੁੱਡ ਮਾਰਨਿੰਗ ਹੈ, ਪਰ ਮੈਂ ਇਸ ਟਾਈਮ ਫਿਰਦਾ ਜੀ ਆਫਟਰਨੂਨ ਦੇ ਵਿੱਚ। ਦੇਖੋ ਸੂਰਜ ਨਿਕਲਿਆ ਹੋਇਆ ਪੂਰਾ ਤੇਜ਼ ਤੇ ਵੋਟਾਂ ਦਾ ਟਾਈਮ ਆ, ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ ਹੁਣ ਘਰੇ ਟਿਕ ਕੇ ਨਹੀਂ ਬਹਿ ਸਕਦੇ, ਕਦੇ ਕਿੱਥੇ ਕਦੇ ਕਿੱਥੇ। ਬਾਕੀ ਅੱਜ ਆਪਣੇ ਮੁਲਾਜ਼ਮ ਵੀਰਾਂ ਨੇ ਵੋਟਾਂ ਪਾਤੀਆਂ, ਕਈ ਪਾਈ ਵੀ ਜਾਂਦੇ ਆ, ਬੈਲਟ ਪੇਪਰ ਤੇ ਮੰਗਾਂ ਉਹਨਾਂ ਦੀਆਂ, ਤੇ ਉਹਨਾਂ ਨੂੰ ਵੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਵੀ ਬੀਬਾ ਜੀ ਤੇ ਤੱਕੜੀ ਤੇ ਚੋਣ ਨਿਸ਼ਾਨ ਤੇ ਪੱਕੀ ਮੋਹਰ ਲਾਤੀ ਹੈ। ਤੇ ਬਾਕੀ ਦੋਸਤੋ, ਦਿਨ ਰਹਿ ਗਏ ਥੋੜ੍ਹੇ ਤੇ ਲਾਓ ਸਾਰੇ ਜ਼ੋਰ, ਅਸੀਂ ਵੀ ਲਾ ਰਹੇ ਹਾਂ। ਤੇ ਪ੍ਰਮਾਤਮਾ ਅੱਗੇ ਅਰਦਾਸ ਆ ਥੋੜ੍ਹੀ ਜਿਹੀ ਮਤਲਬ ਗਰਮੀ ਘਟਾ ਦੇਣਾ ਤੇ ਤਾਂ ਜੋ ਵੋਟਾਂ ਵਾਲਾ ਕੰਮ ਵਧੀਆ ਸਿਰੇ ਲੱਗ ਸਕੇ। ਬਾਕੀ ਦੋਸਤੋ ਜੁੜੇ ਰਹੋ ਸਾਡੇ ਨਾਲ, ਵੱਧਦੇ ਆਪਾਂ ਅੱਜ ਦੇ ਵਲੋਗ ਵੱਲ। ਬਾਕੀ ਦੋਸਤੋ, ਇੱਕ ਦੋ ਦਿਨਾਂ ਤੱਕ ਹੁਣ ਕਾਨਫਰੰਸ ਵੀ ਆ ਗਈ ਹੈ ਲੰਬੀ, ਤੇ ਹੁਣ ਉਹਦੀ ਤਿਆਰੀ ਵੀ ਕਰਨੀ ਆ। ਵੇਖੋ ਇਲੈਕਸ਼ਨ ਵਾਲੇ ਤੁਰੇ ਫਿਰਦੇ ਆ। ਇਹ ਹੈਗੇ ਆਪਣੇ ਕਾਂਗਰਸ ਪਾਰਟੀ ਜੀਤਮਿੰਦਰ ਸਿੰਘ ਸਿੱਧੂ। ਤੇ ਆਪਣੇ ਲੰਬੀ ਕਾਨਫਰੰਸ ਆ ਗਈ ਜੀ shromaniakalidal ਦੀ, ਸੁਖਬੀਰ ਸਿੰਘ ਬਾਦਲ ਜੀ ਪਹੁੰਚਣਗੇ, ਬੀਬਾ harsimratkaurbadal ਵੀ ਪਹੁੰਚਣਗੇ। ਤੇ ਆ ਜਾ ਰਹੇ ਜੀ ਆਪਣੇ ਕਾਂਗਰਸ ਪਾਰਟੀ। ਮਾਨ ਸਾਹਿਬ ਆ ਰਹੇ ਹੋ ਆਪਣੀ। ਇਹ ਵੀ ਚੋਣਾਂ ਦਾ ਪੂਰਾ ਪ੍ਰਚਾਰ ਕਰ ਰਹੇ ਆ।
ਚੱਲ ਇਹਨਾਂ ਨੇ ਵੀ ਕਰਨੀ ਆ ਭਾਈ, ਸਾਰੇ ਜ਼ੋਰ ਲਾਉਣ ਆਪਦਾ। ਬਾਕੀ ਮੈਂ ਤੁਹਾਨੂੰ ਦੱਸੀ ਜਾਂਦਾ ਸੀ ਵੀ ਰੈਲੀ ਆ ਗਈ ਹੈ ਲੰਬੀ shromaniakalidal ਦੀ, ਕੱਲ੍ਹ ਨੂੰ ਜਾਂ ਪਰਸੋਂ, ਤਾਂ ਕਰਕੇ ਸੁਨੇਹਾ ਉਹਦੇ ਵੀ ਲਾ ਰਹੇ ਆ, ਉਹ ਵੀ ਤੁਹਾਨੂੰ ਦੱਸਾਂਗੇ ਅਸੀਂ ਜਲਦੀ। ਤੇ ਬਸ ਹੁਣ ਆਹੀ ਹੈ, ਫਿਰ ਮੈਨੂੰ ਲੱਗਦਾ ਉਦੋਂ ਬਾਅਦ ਇੱਕ ਰੋਡ ਸ਼ੋਅ ਵੀ ਹੈ, ਉਹਦੀ ਵੀ ਕਰਾਂਗੇ ਤਿਆਰੀ। ਹੁਣ ਤਾਂ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਹੈ, ਆ ਤੁਹਾਡੇ ਸਾਹਮਣੇ ਹੀ ਹੈ, ਤੇ ਹਰੇਕ ਪਾਰਟੀ ਜ਼ੋਰ ਲਾ ਰਹੀ ਹੈ, ਵੇਹਣੇ ਆ ਕੀ ਬਣਦਾ। ਦਸ ਮਿੰਟ ਘਰੇ ਗਏ ਸੀ ਤੇ ਚਾਚਾ ਜੀ ਦਾ ਫਿਰ ਫੋਨ ਆ ਗਿਆ, ਹੁਣ ਫਿਰ ਜਾਂਦੇ ਆ ਜੀ ਪਿੰਡ 'ਚ। ਤੇ ਬਾਕੀ ਦੋਸਤੋ ਹੁਣ ਥੋੜ੍ਹੇ ਸਮੇਂ ਦੇ ਬਾਅਦ ਇੱਥੋਂ ਫ੍ਰੀ ਹੋ ਕੇ ਮੈਂ ਜਾਊਂਗਾ ਜੀ ਆਪਣੇ ਫਿਸ਼ ਫਾਰਮ 'ਤੇ। ਜੇ ਬਾਈ ਵਰਗੇ ਹੋਏ ਉਹਨਾਂ ਨਾਲ ਵਾਰਤਾਲਾਪ ਕਰਾਂਗੇ। ਬਾਈ ਵਰਗੇ ਨੇ ਬਹੁਤ ਵਧੀਆ ਮਤਲਬ ਫਿਸ਼ ਫਾਰਮ ਬਣਾਇਆ, ਬੜਾ ਖਰਚਾ ਕਰਿਆ, ਉਹਨਾਂ ਕੋਲ ਵੀ ਜਾਵਾਂਗੇ, ਸਾਰੀ ਗੱਲਬਾਤ ਕਰਾਂਗੇ ਜੇ ਬਾਈ ਵਰਗੇ ਹੋਏ ਤਾਂ। ਤਾਂ ਨਹੀਂ ਵੈਸੇ ਵੀ ਜਾ ਕੇ ਗੇੜਾ ਤਾਂ ਮਾਰ ਕੇ ਆਉਣਾ ਸੀ, ਮੈਂ ਜਾਊਂਗਾ ਜ਼ਰੂਰ। ਬਾਕੀ ਆ ਗਿਆ ਜੀ ਮਾਨ ਸਾਹਿਬ ਦਾ ਘਰ, ਤੇ ਇਹਦੀ ਵੀਡੀਓ ਆਪਾਂ ਪਾਈ ਹੈ ਸਪੈਸ਼ਲ। ਮਾਨ ਸਾਹਿਬ ਨੇ ਬਹੁਤ ਸੋਹਣਾ ਬਣਾਇਆ ਵਾ, ਜਿੰਨਾ ਵੀ ਕਹਿ ਦਈਏ। ਆਪਣੇ ਪਿੰਡ ਇਹੋ ਜਿਹੀਆਂ ਬਹੁਤ ਹਵੇਲੀਆਂ, ਉਹ ਮਾਨ ਸਾਹਿਬ ਕੀਆਂ ਹੀ ਆ ਜ਼ਿਆਦਾਤਰ, ਤੇ ਨਵੀਆਂ ਹੀ ਬਣੀਆਂ ਹੈਗੀਆਂ। ਤੇ ਇਹਨਾਂ ਦੀ ਵੀ ਪ੍ਰੋਪਰ ਕਿਸੇ ਦੂਜੀਆਂ ਹਵੇਲੀਆਂ ਦੀ ਵੀਡੀਓ ਪਾਵਾਂਗੇ ਅਸੀਂ, ਬਹੁਤ ਸੋਹਣੀਆਂ ਬਣੀਆਂ ਹੋਈਆਂ, ਜਿੰਨਾ ਵੀ ਕਹਿ ਦਈਏ ਬਹੁਤ ਜ਼ਿਆਦਾ ਸੋਹਣੀਆਂ। ਤੇ ਬਾਕੀ ਚਾਚੀ ਵਰਗਿਆਂ ਨੇ ਵੀ ਹੁਣ ਸਾਡੇ ਪਿੰਡ ਦੇ ਮੈਂ ਤੁਹਾਨੂੰ ਦੱਸਿਆ ਸੀ ਦਰਵਾਜ਼ੇ ਸਾਰੇ ਬਣਾਉਂਦੇ ਆ ਪੁਰਾਣੇ ਟਾਈਪ, ਬੜੇ ਸੋਹਣੇ ਲੱਗਦੇ ਆ। ਤੇ ਦੇਖਣ ਨੂੰ ਜਿਹੜੇ ਦਰਵਾਜ਼ੇ ਦੇ ਗੇਟ ਆ ਲੱਕੜ ਲੱਗਦੀ ਹੈ, ਪਰ ਲੱਕੜ ਨਹੀਂ ਹੋਰ ਚੀਜ਼ ਆ ਉਹ। ਜਿਵੇਂ ਉਹ ਆਉਂਦੀ ਹੈਗੀ ਆਪਣੀ ਡਬਲਯੂ ਪੀ ਸੀ, ਜਿਵੇਂ ਉਹ ਲੱਕੜ ਦੀ ਹੋਰ ਚੀਜ਼ ਹੁੰਦੀ ਹੈ, ਉਵੇਂ ਇਹ ਡਬਲਯੂ ਪੀ ਸੀ ਤਾਂ ਨਹੀਂ, ਇਹ ਤਾਂ ਹੋਰ ਚੀਜ਼ ਹੈ। ਇਹ ਨਾ ਤਾਂ ਲੋਹਾ ਹੈ ਤੇ ਨਾ ਲੱਕੜ ਹੈ, ਪਰ ਚੀਜ਼ ਬਹੁਤ ਘੈਂਟ ਹੈ, ਮਿਕਸ ਜਿਹਾ ਕੰਮ ਹੈ। ਤੇ ਉਧਰ ਵੀ ਆਪਣੇ ਆਪ ਇੱਕ ਹਵੇਲੀ ਆ ਸੀ, ਬੁਲਟ ਚੱਲੇ ਤਾਂ ਦੁਨੀਆ ਰਸਤਾ ਦੇਵੇ। ਆਵੇ ਇਹੋ ਜਿਹੀਆਂ ਹਵੇਲੀਆਂ ਆਪਣੇ ਬਹੁਤ ਬਣੀਆਂ। ਬਾਕੀ ਬੀਬਾ Harsimratkaurbadal ਨੂੰ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਬਠਿੰਡਾ ਲੋਕ ਸਭਾ ਦੀ ਬਦਲੀ ਨੁਹਾਰ, ਰੁਕੇ ਨਾ ਤਰੱਕੀ ਦੀ ਰਫ਼ਤਾਰ। ਇਹ 'ਚ ਵੈਸੇ ਕੋਈ ਸ਼ੱਕ ਤਾਂ ਨਹੀਂ, ਬਾਕੀ ਲੋਕ ਮੰਨਣ ਨਾ ਮੰਨਣ ਉਹ ਲੋਕਾਂ ਦੀ ਮਰਜ਼ੀ ਹੈ। ਕੰਮ ਬਹੁਤ ਹੋਏ ਆ, ਬਾਕੀ ਦਿਲ ਤੇ ਹੱਥ ਰੱਖ ਕੇ ਵੇਖੋ ਕੰਮ ਬਾਕੀ ਹੋਏ ਆ। ਆਪਣੇ ਏਰੀਏ ਤਾਂ ਬਹੁਤ ਜ਼ਿਆਦਾ ਹੋਏ ਆ, ਕਿਉਂਕਿ ਸੇਮ ਕੱਢਣਾ ਜਾਂ ਹੋਰ ਗੱਡਾ ਬਣਾਉਣਾ ਟਰੈਕਟਰ ਨੂੰ, ਹੋਰ ਬਥੇਰੇ ਕੰਮ ਜਿੰਨੇ ਵੀ ਗਿਣਾ ਦਈਏ, ਸੜਕਾਂ ਬਣਨੀਆਂ, ਏਮਜ਼ ਬਣਨਾ। ਅੱਛਾ ਜੇ ਆਪਾਂ ਕਿਸੇ ਨਾਲ ਬਹਿਸ ਕਰਦੇ ਹਾਂ, ਜੇ ਲੋਕ ਆਪਾਂ ਕਹਿ ਦਈਏ ਵੀ ਆਹ ਕੰਮ ਕਰਿਆ, ਫਿਰ ਅਗਲਾ ਕਹੂ ਇਹਨਾਂ ਦਾ ਫਰਜ਼ ਹੀ ਸੀ, ਇਹਨੇ ਸਾਰਾ ਰਾਜ ਕਰਿਆ, ਫਿਰ ਲੋਕ ਇਸ ਗੱਲ 'ਤੇ ਆ ਜਾਂਦੇ ਹੁੰਦੇ ਆ। ਮੰਨਣਾ ਤਾਂ ਕਰ ਕਿਸੇ ਨੇ ਹੁੰਦਾ ਨਹੀਂ, ਬਾਕੀ ਆਪਦੀ ਆਪਦੀ ਸੋਚ ਹੈ ਤੇ ਹਰੇਕ ਨੂੰ ਆਪਦਾ ਹੱਕ ਬਣਦਾ ਆਪਦੀ ਮਰਜ਼ੀ ਨਾਲ ਵੋਟ ਪਾਉਣ ਦਾ। ਜਿੱਥੇ ਦਿਲ ਮੰਨਦਾ ਉੱਥੇ ਵੋਟ ਪਾਓ, ਪਰ ਕਿਸੇ ਨਾਲ ਲੜੋ ਨਾ, ਪਿਆਰ ਨਾਲ ਰਲ ਮਿਲ ਕੇ ਰਹੋ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸੀ ਫਿਸ਼ ਫਾਰਮ ਤੇ। ਪਾਣੀ ਨੂੰ ਵੇਖ ਕੇ ਕਿਤੇ ਐਂ ਜੀ ਕਰਦਾ ਵੀ ਨਹਾ ਲਈਏ ਕਿ ਨਹੀਂ, ਗਰਮੀ ਇੰਨੀ ਹੋਈ ਪਈ ਹੈ।
ਤੇ ਬਾਈ ਵਰਗੇ ਤਾਂ ਅੱਜ ਫਿਰ ਹੈ ਨਹੀਂ, ਚਲੋ ਕੋਈ ਗੱਲ ਨਹੀਂ, ਪਰ ਬਾਈ ਵਰਗੇ ਨੇ ਕੰਮ ਸਟਾਰਟ ਕਰ ਲਿਆ ਤੇ ਮੈਨੂੰ ਲੱਗਦਾ ਮੱਛੀਆਂ ਵੀ ਨਹੀਂ ਪਾਈਆਂ ਹਜੇ, ਨਹੀਂ ਤਾਂ ਫਿਰ ਪੱਖੇ ਪੁੱਖੇ ਛੱਡੇ ਹੁੰਦੇ। ਕੋਈ ਨਹੀਂ, ਚਲੋ ਬਾਈ ਵਰਗੇ ਆਉਣਗੇ ਫਿਰ ਆਪਾਂ ਕਰਾਂਗੇ ਗੱਲਬਾਤ। ਬਾਕੀ ਦੋਸਤੋ ਅੱਜ ਕੱਲ੍ਹ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਨਾ, ਪਹਿਲਾਂ ਵਾਲੀ ਗੱਲ ਤਾਂ ਨਹੀਂ ਰਹੀ ਹੁਣ। ਹੁਣ ਤਾਂ ਬਈ ਲੱਖਾਂ ਰੁਪਈਆ ਲੱਗਦਾ ਜਾਂ ਕਰੋੜਾਂ ਹੀ ਲੱਗਦਾ, ਫਿਰ ਕਿਤੇ ਜਾ ਕੇ ਕੰਮ ਸ਼ੁਰੂ ਹੁੰਦਾ। ਤਾਂ ਤੁਸੀਂ ਵੇਖ ਲਓ ਵੀ ਕਿੱਡਾ ਵੱਡਾ ਪ੍ਰੋਜੈਕਟ ਹੈ ਇਹ ਬਾਈ ਵਰਗਿਆਂ ਦਾ, ਕਿੰਨੇ ਕਿੱਲਿਆਂ 'ਚ ਹੈ। ਤੇ ਆਪਾਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਬਾਈ ਵਰਗਿਆਂ ਦਾ ਕੰਮ ਵਧੀਆ ਚੱਲ ਪਏ ਤੇ ਰਾਸ ਆ ਜੇ। ਆਵੇ ਉਹ ਮਾੜਾ ਪਾਣੀ ਪੂਣੀ ਵੇਖ ਕੇ ਸਕੂਨ ਜਿਹਾ ਤਾਂ ਮਿਲਦਾ, ਪਰ ਗਰਮੀ ਤਰ੍ਹਾਂ ਕੱਢੀ ਜਾਂਦੀ ਹੈ। ਕੋਈ ਨਹੀਂ, ਬਾਈ ਵਰਗੇ ਜਦੋਂ ਆ ਗਏ ਨਾ ਫਿਰ ਆਪਾਂ ਬਾਈ ਵਰਗਿਆਂ ਦੀ ਬਣਾਵਾਂਗੇ ਵੀਡੀਓ। ਤੇ ਬਾਕੀ ਇੱਧਰ ਬਾਈ ਵਰਗੇ ਤਿਆਰ ਕਰ ਰਹੇ ਕਮਰੇ। ਹੋਰ ਮਿਸਤਰੀ ਲੱਗੇ ਵੇ ਆ, ਹਟੇ ਵੇ ਆ?
ਆਪ ਹੀ ਕਰ- ਆਪ ਹੀ ਕਰਾਂਗੇ, ਆਪ ਹੀ ਕਰ ਮਿਸਤਰੀ ਆਏ
ਆਪ ਹੀ ਕਰਿਆ? ਵੈਰੀ ਗੁੱਡ ਯਾਰ। ਤੁਸੀਂ ਆਪ ਸ਼ਾਬਾਸ਼। ਕਿਹੜਾ ਪਿੰਡ ਆਪਣਾ?
ਖੁੱਡੀਆਂ ਖੁੱਡੀਆਂ।
ਖੁੱਡੀਆਂ। ਅੱਛਾ, ਬਾਈ ਦੇ ਨਾਲ ਹੀ ਹੁੰਦੇ ਹੋ?
ਹਾਂਜੀ, ਲੱਗੇ ਹੋਏ ਨੇ ਪੱਕੇ ਹੀ।
ਪੱਕੇ ਲੱਗੇ ਹੋਏ ਹੋ? ਕਿੰਨੇ ਸਾਲ ਹੋ ਗਏ?
ਮੈਂ ਤਾਂ ਹੁਣ ਜੀ ਲੱਗਿਆ, ਪਹਿਲਾਂ ਹੋਰ ਘਰ ਹੁੰਦਾ ਸੀ।
ਅੱਛਾ, ਪਹਿਲਾਂ ਹੋਰ ਘਰ ਹੁੰਦਾ ਸੀ।
ਹਾਂ, ਨਵਾਂ ਹੀ ਆਇਆ ਜੀ।
ਤੇ ਤੁਹਾਨੂੰ ਕਿੰਨੇ ਚਿਰ ਹੋਇਆ ਇੱਥੇ ਆਇਆ ਨੂੰ?
ਮੈਨੂੰ ਤਾਂ ਅੱਠ ਕੁ ਦਿਨ ਹੀ ਹੋਏ ਬਾਹਲੇ ਨਹੀਂ।
ਅੱਛਾ, ਤੇ ਉਧਰ ਦੂਜੇ ਪਾਸੇ ਮੱਛੀਆਂ ਪਾਈਆਂ ਹੋਈਆਂ ਹੈ, ਨਰਸਰੀ ਵਾਲੇ ਪਾਸੇ?
ਹਾਂ, ਉੱਧਰ ਪਾਈ, ਉੱਧਰ ਵੀ ਪਾਈ। ਹਾਂ, ਉੱਧਰ ਵੀ।
ਹਾਂ, ਨਰਸਰੀ ਤੇ ਫਿਰ ਦੋਸਤੋ ਪਹਿਲਾਂ ਪਾਉਣੀਆਂ ਪੈਂਦੀਆਂ, ਫਿਰ ਜਦੋਂ ਮਾੜੇ ਵੱਡੇ ਹੋ ਗਏ ਬੱਚੇ ਫਿਰ ਇੱਧਰ ਸ਼ਿਫਟ ਕਰ ਦੇਣਗੇ ਤੇ ਪੱਖੇ ਪੁੱਖੇ ਵੀ ਲਾਉਣਗੇ ਫਿਰ ਤਾਂ।
ਹਾਂ, ਪੱਖੇ ਵੀ ਲੱਗਣਾ।
ਹਾਂ, ਲਿਆਂਦਾ ਸਮਾਨ ਸਮੂਨ ਸਾਰਾ ਲੈ ਕੇ ਆਉਣਾ?
ਮੈਂ ਲਿਆਉਣਾ ਹੈ, ਲੈ ਕੇ ਆਉਣਾ। ਮੈਂ ਕਿ ਜੰਗਲੇ ਜੁੰਗਲੇ ਲਿਆਉਣੇ ਬਾਹਰ ਬੋਰ ਦੇ, ਬਾਕੀ ਇਹਦੇ ਲਿਆਉਣੇ।
ਅੱਛਾ, ਸਹੀ ਗੱਲ ਹੈ। ਤੇ ਲਾਈਟ ਦਾ ਫਿਰ ਟਰਾਂਸਫਾਰਮਰ ਲਵਾ ਲਿਆ ਹੈ?
ਹਾਂ, ਟਰਾਂਸਫਾਰਮ ਲੱਗਿਆ ਹੈ, ਇੱਥੇ ਹੀ ਟਰਾਂਸਫਾਰਮ ਲੱਗਿਆ।
ਚਲੋ ਵਧੀਆ ਗੱਲ ਹੈ। ਤੇ ਬਾਈ ਇਹ ਦੋ ਜਣਿਆਂ ਦਾ ਕੰਮ ਸਾਂਝਾ ਨਾ ਇਹ, ਇੱਕ ਬਾਈ ਸਹਿਣੇ ਖੇੜੇ ਤੋਂ, ਇੱਕ ਖੁੱਡੀਆਂ ਤੋਂ।
ਹਾਂ, ਦੋਵਾਂ ਲਈ ਇੱਕ ਮੁੰਡਾ। ਨਹੀਂ ਨਹੀਂ, ਸੈਣੇ ਖੜੇ ਨੇ ਦੋਵੇਂ ਕੁੱਟ ਕੇ ਹਾਂ, ਇੱਕ ਗੁਲਾਬ ਕਾ ਪਾਸ ਕਮਾ ਸਕਦਾ ਸੀ।
ਅੱਛਾ, ਖੁੱਡੀਆਂ ਤੋਂ ਉਹਨੇ। ਹਾਂ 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 ਹਾਂ, ਸਮਝ ਗਿਆ ਸਮਝ ਗਿਆ ਸਮਝ ਗਿਆ।
ਉਹਨਾਂ ਦਾ ਉੱਧਰ ਰਹਿ ਜਾਂਦੇ ਸਿੱਖਾਂ ਰੋਡ ਤੇ ਉੱਧਰ ਵੀ।
ਹੋਰ ਵਧੀਆ, ਬਚਿਆ ਗਰਮੀ ਤੋਂ?
ਵਧੀਆ ਵਧੀਆ।
ਚੱਲ ਕੋਈ ਨਹੀਂ, ਕੰਮ ਤਾਂ ਹੁੰਦੇ ਨੇ, ਰੈਸਟ ਕਰਿਆ ਕਰੋ।
ਹਾਂ, ਨਹੀਂ ਕਰ ਲੈਂਦੇ ਕਿ ਹਾਂ ਚਾਹੀਦੇ।
ਗਰਮੀ ਨਾ ਜਦੋਂ ਸੂਰਜ ਬਾਹਰ ਨਿਕਲੇ ਮਾੜਾ ਜਿਹਾ ਰੈਸਟ ਜ਼ਰੂਰੀ ਆ ਅੱਜ ਦੀ ਘੜੀ। ਆਪਾਂ ਤਾਂ ਹਰੇਕ ਨੂੰ ਬੇਨਤੀ ਕਰਦੇ ਦੋਸਤੋ, ਭਾਵੇਂ ਤੁਹਾਡੇ ਕੰਮ ਕਰਨ ਵਾਲਾ ਬੰਦਾ ਕੋਈ ਬੰਦਾ, ਉਹਨੂੰ ਰੈਸਟ ਜ਼ਰੂਰ ਦਿਵਾਓ ਗਰਮੀ ਤੇ ਦੁਪਹਿਰੇ ਤਾਂ ਖਾਸ ਤੌਰ ਤੇ। ਇੱਕ ਬਾਕੀ ਐਂ ਕਈ ਵਾਰੀ ਆਪਾਂ ਜਿਵੇਂ ਬਾਹਰੋਂ ਆਉਣੇ ਆ ਤੇ ਠੰਡੇ ਪਾਣੀ ਨਾਲ ਪੈਰ ਧੋ ਲੈਂਦੇ। ਮੈਂ ਸੁਣਿਆ ਵੀ ਸੀ ਇੱਕ ਬੰਦੇ ਨੇ ਪੈਰ ਧੋ ਲਏ ਸੀ ਤੇ ਉਹਨੂੰ ਚੱਕਰ ਆ ਕੇ ਬੇਹੋਸ਼ ਹੋ ਗਿਆ ਉਹ, ਤੇ ਤਾਂ ਕਰਕੇ ਇਸ ਚੀਜ਼ ਦਾ ਪਰਹੇਜ਼ ਰੱਖੋ।
ਤੋੜ ਸੀ ਹੋਰ
ਬਾਕੀ ਜਦੋਂ ਬਾਹਰੋਂ ਆਉਣੇ ਆ, ਮੁੜਕਾ ਆਇਆ ਹੁੰਦਾ, ਨਹਾਓ ਵੀ ਨਾ ਤੇ ਪਾਣੀ ਵੀ ਠੰਡਾ ਨਾ ਪੀਓ, ਉਹਦਾ ਹੀ ਪਰਹੇਜ਼ ਰੱਖੋ।
ਪਾਣੀ ਉਹ ਤੌੜੇ ਵਾਲਾ ਪੀਓ।
ਹਾਂ, ਤੇ ਦੋ ਮਿੰਟ ਨਹੀਂ ਤਾਂ ਮੁੜਕਾ ਸੁਕਾ ਲੇ ਬੰਦਾ, ਸੁਕਾ ਸਕੂ ਕੇ ਫਿਰ ਪੀ ਲੇ।
ਹਾਂ, ਠੀਕ ਹੈ।
ਪਹਿਲਾਂ ਲੋਕ ਤੋੜੇ ਵਾਲੇ ਪਾਣੀ ਪੀਂਦੇ ਸੀ, ਨਾਲੇ ਕਿੱਡੇ ਵਧੀਆ ਸੀਗੇ, ਕੋਈ ਬਿਮਾਰੀ ਨਹੀਂ ਸੀ।
ਤੌੜੇ ਵਾਲੇ ਵੀ ਪਹਿਲਾਂ ਕਿਹੜੇ ਨਾਲ ਬੱਚਾ ਸੀ।
ਹਾਂ, ਇਹ ਹੁਣ ਬਿਮਾਰੀਆਂ ਵਧੀਆ ਹੈਗੀਆਂ।
ਹੁਣ ਵਧੀਆ।
ਤੇ ਬਾਕੀ ਦੋਸਤੋ ਗਰਮੀ ਤੋਂ ਜ਼ਰੂਰ ਬਚੋ। ਆਹ ਦੇਖੋ ਬਾਈ ਨੇ ਬਣਾਇਆ ਤਾਂ ਬਹੁਤ ਸ਼ੌਂਕ ਨਾਲ, ਟਰਾਂਸਫਾਰਮ ਆ ਗਿਆ। ਤੇ ਬਸ ਪ੍ਰਮਾਤਮਾ ਤਰੱਕੀ ਬਖਸ਼ੇ ਬਾਈ ਨੂੰ, ਬਾਈ ਦਾ ਕੰਮ ਵਧੀਆ ਲੋਟ ਆ ਜੇ। ਫਿਰ ਠੰਡ ਦੇ ਵਿੱਚ ਤੁਹਾਨੂੰ ਮੱਛੀਆਂ ਵੀ ਖਵਾਵਾਂਗੇ ਬਾਈ ਤੋਂ ਲੈ ਕੇ, ਕਹਿਣੀ। ਹਾਂ, ਤੇ ਹੁਣ ਤਾਂ ਮੱਛੀ ਕਣੀ ਝਾਕਣ ਨੂੰ ਜੀ ਨਹੀਂ ਕਰਦਾ ਜਿੰਨੀ ਗਰਮੀ ਹੈ।
ਗਰਮੀ ਕਰ
ਹੋਰ ਸਹੀ ਗੱਲ ਆ, ਤਾਂ ਪ੍ਰਮਾਤਮਾ ਅੱਗੇ ਅਰਦਾਸ ਹੈ ਵੀ ਮੌਸਮ ਠੰਡਾ ਹੋ ਜਾਏ।
ਸਾਰਾ ਕੰਮ ਕਰਾ ਦਿੰਦੇ।
ਹੁਣ ਤੁਸੀਂ ਵੇਖ ਲਓ ਮੇਰੇ ਹੱਥ 'ਚ ਮੋਬਾਈਲ ਫੜੇ ਤਿੰਨ ਮਿੰਟ ਹੋਏ ਆ ਜੇ ਤੇ ਤੱਤਾ ਤੱਤਾ ਹੋ ਗਿਆ, ਸੇਕ ਮਾਰੀ ਜਾਂਦਾ ਪੂਰਾ, ਲੋ ਚੱਲੀ ਜਾਂਦੀ ਹੈ। ਦੇਖ ਲਓ ਦੋਸਤੋ, ਇੰਨੀ ਵੀਡੀਓ ਵਾਸਤੇ ਮਿਹਨਤ ਕਰਨੀ ਪੈਂਦੀ ਹੈ ਲੋ ਦੇ ਵਿੱਚ। ਤੇ ਵੱਧ ਤੋਂ ਵੱਧ ਇਹਨੂੰ share ਕਰ ਦਿਓ, ਸਪੋਰਟ ਕਰੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਹਾਂਜੀ ਦੋਸਤੋ, ਆਪਾਂ ਹੋ ਗਏ ਸੀ ਵਿਹਲੇ ਤੇ ਬਾਕੀ ਦੋਸਤੋ, ਮੈਂ ਇੱਕ ਵਾਰੀ ਫੇਰ ਕਹਿਣਾ ਵੀ ਵੋਟ ਉਸੇ ਨੂੰ ਪਾਓ ਜਿਹਨੂੰ ਤੁਹਾਡਾ ਦਿਲ ਮੰਨਦਾ, ਜਿਹੜਾ ਤੁਹਾਡੇ ਕੰਮ ਕਰਦਾ ਜਾਂ ਜਿਹੜਾ ਤੁਹਾਡੇ ਕੰਮ ਆਉਂਦਾ, ਤੇ ਵੋਟ ਬੰਦੇ ਨੂੰ ਪਾਉਣੀ ਸਿੱਖੋ। ਤੇ ਬਾਕੀ ਦੋਸਤੋ, ਕਿਸੇ ਨਾਲ ਲੜਾਈ ਝਗੜਾ ਨਾ ਕਰੋ, ਜਿਹਨੂੰ ਦਿਲ ਮੰਨਦਾ ਉਹਨੂੰ ਵੋਟ ਪਾਓ, ਬਸ ਗੱਲ ਖਤਮ। ਅਗਲੇ ਦਾ ਜਿੱਥੇ ਦਿਲ ਮੰਨਦਾ ਅਗਲਾ ਉੱਥੇ ਪਾ ਦੂਗਾ। ਤੇ ਬਾਕੀ ਦੋਸਤੋ, ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ।